ਦੇ ਵਿੱਚ ਉਹਦੇ ਮਾਸ ਲਿਖਿਆ ਹੋਇਆ ਬੀਫ, BEAF। ਬੀਫ ਜਿਹੜਾ ਮਾਸ ਆ, ਉਹ ਗਾਂ ਦੇ ਬਛੜੇ ਦਾ ਹੁੰਦਾ ਆ। ਤੁਸੀਂ ਇਮੇਜਿਨ ਕਰੋ, ਛੋਟੇ ਬੱਚਿਆਂ ਤੱਕ ਨੂੰ ਸਲਾਟਰ।
ਪੁਲਿਸ ਨੇ ਰਿਮਾਂਡ ਲਿਆ ਔਰ ਅਸੀਂ ਪੁਲਿਸ ਤੇ ਇਹ ਦਬਾਅ ਪਾਈਏ ਵੀ ਇਹਨੂੰ 5 ਦਿਨ ਦੇ ਵਿੱਚ ਪੁੱਛਿਆ ਜਾਵੇ ਵੀ ਕਿੱਥੋਂ ਇਹ
से बहती जिसमें रसधार नहीं, वह मानव नहीं पत्थर है, जिसमें गौ माता का प्यार नहीं, जिसमें गौ माता का प्यार नहीं। ਅੱਜ
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਪਏ ਕਿ ਜਲਦ ਤੋਂ ਜਲਦ ਜਿਹੜੇ ਬੰਦੇ ਦੋ ਆ, ਇਹ ਫੜੇ ਜਾਣ ਔਰ ਜਿਹੜਾ ਇਹਦਾ ਰਿਮਾਂਡ ਲਿਆ, ਇਹਨੂੰ ਪੁੱਛਗਿੱਛ ਕਰਕੇ ਸਾਰਾ ਅਗਲਾ ਪਿਛਲਾ ਸ਼ਹਿਰ ਦੇ ਕਿੰਨੇ ਬੰਦੇ ਆ ਔਰ ਸ਼ਹਿਰ ਦੇ
ਸਮਾਂ ਨਾ ਲੈਂਦਾ ਹੋਇਆ ਸਿਰਫ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਉਹਨਾਂ ਨੂੰ ਕਾਨੂੰਨੀ ਸਹਾਇਤਾ ਮਿਲਦੀ ਆ ਆਪਾਂ।
ਮੇਰੇ ਸਾਰੇ
ਬਾਕੀ ਮੇਰੀ ਸੁਣੋ, ਤੁਹਾਡੀ ਆਵਾਜ਼ ਆਉਂਦੀ, ਬਾਕੀ ਬੰਦੇ ਕਦੋਂ?
ਜੈ ਸ਼੍ਰੀ ਰਾਮ।
ਫਗਵਾੜਾ ਸ਼ਹਿਰ ਦੇ ਜਿਹੜੇ ਲੋਕ ਨੇ, ਤੁਸੀਂ ਆਪ ਸਭ ਲੋਕ ਇੰਨੇ ਸਕਸ਼ਮ ਹੋ ਕਿ ਤੁਸੀਂ ਆਪਣੇ ਮਸਲੇ ਦਾ ਹੱਲ ਕਰਨਾ ਜਾਣਦੇ ਹੋ। ਜਦੋਂ ਜਦੋਂ ਵੀ ਫਗਵਾੜਾ ਵਾਸੀਆਂ ਤੇ ਤਕਲੀਫ ਪਈ ਹੈ ਤੇ ਫਗਵਾੜਾ ਦੀ ਜਨਤਾ ਨੇ ਉਹਦਾ ਕਰਾਰਾ ਜਵਾਬ ਦਿੱਤਾ। ਅਗਰ ਹੁਣ ਵੀ ਗਊ ਮਾਤਾ ਦਾ ਮੁੱਦਾ ਵੀ ਲਈਏ ਤਾਂ ਬਾਹਰੋਂ ਆ ਕੇ ਤੁਹਾਨੂੰ ਲੋੜ ਨਹੀਂ ਪਈ ਕਿਸੇ ਦੀ। ਤੁਹਾਡੇ ਫਗਵਾੜੇ ਦੀ ਜਨਤਾ ਨੇ, ਤੁਹਾਡੇ ਫਗਵਾੜੇ ਦੇ ਗਊ ਭਗਤਾਂ ਨੇ ਬੜਾ ਵਧੀਆ ਪ੍ਰਭਾਵ ਪ੍ਰਸ਼ਾਸਨ ਤੇ ਤੇ ਲੋਕਾਂ ਤੇ ਪਾਇਆ, ਤਾਂ ਕਿ ਸਰਕਾਰ ਵੀ ਘੁੱਟਣੇ ਭਾਰ ਪਈ, ਤਾਂ ਹੀ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਈ। ਸਵਾਲ ਇੱਕੋ ਹੀ ਹੈ, ਕੱਟਣ ਵਾਲਾ ਕੌਣ ਸੀਗਾ, ਕਟਵਾਉਣ ਵਾਲਾ ਕੌਣ ਸੀਗਾ? ਆਪਣਾ ਹੀ ਪੂਤ ਕਪੂਤ ਨਿਕਲਿਆ, ਆਪਣਾ ਹੀ ਪੂਤ ਕਪੂਤ ਨਿਕਲਿਆ। ਨਹੀਂ ਤੇ ਬਾਹਰਲੇ ਦੀ ਕੀ ਤਾਕਤ ਕਿ ਆ ਕੇ ਸਾਡੇ ਸ਼ਹਿਰ ਵਿੱਚ ਵੜ ਕੇ ਸਾਡੀ ਗਊ ਮਾਤਾ ਦਾ ਕਤਲ ਕਰ ਦੇਵੇ। ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਵੀ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੀ ਲਿਸਟਾਂ ਵੀ ਜਾਰੀ ਕਰੋ, ਨਾਮ ਚਿਹਰੇ ਵੀ ਜਾਰੀ ਕਰੋ ਜਿਹੜੇ ਗਊ ਮਾਤਾ ਦਾ ਮਾਸ ਖਾਣ ਲਈ ਲੈਂਦੇ ਸੀਗੇ। ਮੈਂ ਇੱਕੋ ਗੱਲ ਕਹਿਣਾ ਚਾਹਾਂਗਾ, ਬਾਕੀ ਤੁਸੀਂ ਸਾਰੇ ਸਕਸ਼ਮ ਹੋ, ਜਿੱਥੇ ਵੀ ਤੁਹਾਨੂੰ ਲੋੜ ਪਵੇ।
ਮੰਦਭਾਗੀ ਘਟਨਾ ਜਿਹੜੀ ਵਾਪਰੀ ਸੀ, ਉਹਦੇ ਵਿੱਚ ਇੰਨੇ ਦਿਨਾਂ ਦੇ ਵਿੱਚ ਕੀ ਕੀ ਕਾਰਗੁਜ਼ਾਰੀ ਪ੍ਰਸ਼ਾਸਨ ਦੀ ਰਹੀ, ਕੀ ਕੀ ਕਾਰਗੁਜ਼ਾਰੀ ਸਾਡੇ ਜਿਹੜੇ ਹਿੰਦੂ ਸੰਗਠਨ ਆ, ਇੱਥੇ ਜਿੰਨੇ ਵੀ ਸਮਾਜਿਕ, ਰਾਜਨੀਤਿਕ, ਧਾਰਮਿਕ ਸੰਗਠਨ ਜਿਹੜੇ ਜੁੜ ਕੇ ਇਸ ਮੁਹਿੰਮ ਨੂੰ ਚਲਾ ਰਹੇ ਆ, ਉਹਨਾਂ ਦੀ ਕੀ ਕੀ ਗਤੀਵਿਧੀਆਂ ਰਹੀਆਂ, ਉਹਦੇ ਬਾਰੇ ਅੱਜ ਬੈਠਕ ਕੀਤੀ ਗਈ ਆ। ਤੇ ਉਸ ਬੈਠਕ ਦੇ ਵਿੱਚ ਅੱਜ ਸਾਰੇ ਹੀ, ਜੇ ਰਾਜਨੀਤਿਕ ਗੱਲ ਕਰੀਏ, ਸਾਰੇ ਇੱਕ ਪਾਰਟੀ ਦਾ ਨੁਮਾਇੰਦਾ ਜ਼ਰੂਰ ਆਇਆ ਸੀਗਾ, ਕਿਸਾਨ ਜਥੇਬੰਦੀ ਤੋਂ ਆਏ ਸੀ, ਹਿੰਦੂ ਸੰਗਠਨਾਂ ਦੇ ਬਹੁਤ ਲੋਕ ਆਏ ਸੀ, ਸ਼ਹਿਰ ਦੇ ਵਪਾਰੀ ਗਣ ਜਿਹੜੇ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਪਹੁੰਚੇ ਸੀਗੇ। ਸੋ ਅੱਜ ਉੱਥੇ ਵਿੱਚ ਸਾਰਿਆਂ ਨੂੰ ਇਹ ਬਰੀਫ ਕੀਤਾ ਗਿਆ ਕਿ ਸਾਡੀ ਕੀ ਕੀ ਕਾਰਗੁਜ਼ਾਰੀ ਇਹਨਾਂ ਦਿਨਾਂ ਦੇ ਵਿੱਚ ਰਹੀ ਆ। ਉਹਦੇ ਵਿੱਚ ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸ ਦੇਣਾ ਚਾਹੁੰਦਾ ਆ ਕਿ ਜੋ ਉਸ ਦਿਨ, ਜਿਸ ਦਿਨ ਇਹ ਗਊ ਮਾਸ ਦਾ ਜਿਹੜਾ ਹੈ ਪਰਦਾਫਾਸ਼ ਹੋਇਆ ਆ, ਉਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸਾਡੇ ਜਲੰਧਰ ਤੋਂ, ਕੁਝ ਹੋਰ ਸ਼ਹਿਰਾਂ ਤੋਂ ਲੋਕ ਆ ਕੇ ਜਿਨ੍ਹਾਂ ਨੇ ਉੱਥੇ ਜਿਹੜਾ ਚੱਲ ਰਿਹਾ ਸੀਗਾ ਇਹ ਧੰਦਾ, ਉਹਦਾ ਪਰਦਾਫਾਸ਼ ਕੀਤਾ ਆ। ਸੋ ਜਿਹੜਾ ਕੰਮ ਪ੍ਰਸ਼ਾਸਨ ਦਾ ਸੀ, ਜਿਹੜਾ ਕੰਮ ਇਹ ਸਰਕਾਰਾਂ ਦਾ ਸੀ, ਉਹ ਸਰਕਾਰ ਆਪਣਾ ਕੰਮ ਨਹੀਂ ਕਰ ਪਾਈ, ਉਹ ਪ੍ਰਸ਼ਾਸਨ ਆਪਣਾ ਕੰਮ ਨਹੀਂ ਕਰ ਪਾਇਆ। ਦੋਨੇ ਫੇਲਿਅਰ ਰਹੇ ਇਸ ਕੰਮ ਦੇ ਵਿੱਚ ਔਰ ਪਰ ਕਿਤੇ ਬਾਹਰੋਂ ਆ ਕੇ ਲੋਕਾਂ ਨੇ ਜਿਹੜਾ ਇਹਦਾ ਪਰਦਾਫਾਸ਼ ਕੀਤਾ ਆ, ਉਹ ਬੜੀ ਹੀ ਮੰਦਭਾਗੀ ਘਟਨਾ ਸਾਡੇ ਪ੍ਰਸ਼ਾਸਨ ਲਈ ਵੀ ਔਰ ਸਾਡੇ ਫਗਵਾੜੇ ਲਈ ਵੀ ਹੈ ਕਿ ਅਸੀਂ ਸਾਡੇ ਇੱਥੇ ਸ਼ਹਿਰ ਦੇ ਵਿੱਚ ਇਹ ਬਹੁਤ ਵੱਡਾ ਜੋ ਧੰਦਾ ਚੱਲ ਰਿਹਾ ਸੀਗਾ, ਅਸੀਂ ਉਹਦੀ ਜਿੰਨੀ ਹੋ ਸਕੇ ਉਨੀ ਨਿੰਦਾ ਕਰਦੇ ਹਾਂ। ਔਰ ਅੱਜ ਦੀ ਬੈਠਕ ਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਕਿ ਜੋ ਪਿਛਲੇ ਦਿਨੀਂ ਡੀਐਸਪੀ ਸਾਹਿਬ ਜਦੋਂ ਮੀਟਿੰਗ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਮੰਗਾਂ ਲਿਖੀਆਂ ਸੀਗੀਆਂ, ਉਹਨਾਂ ਵਿੱਚੋਂ ਜਿਹੜੀਆਂ ਚਾਰ ਪੰਜ ਮੰਗਾਂ ਪ੍ਰਮੁੱਖ ਸੀਗੀਆਂ, ਇੱਕ ਕਿਹਾ ਗਿਆ ਸੀ ਕਿ ਉਹਨਾਂ ਦਾ ਢਾਬਾ ਸੀਲ ਕੀਤਾ ਜਾਵੇ, ਉਹ ਢਾਬਾ ਸੀਲ ਕਰ ਦਿੱਤਾ ਗਿਆ ਆ। ਲੇਕਿਨ ਉਹਦੇ ਵਿੱਚ ਉਹਨਾਂ ਨੂੰ ਕਿਹਾ ਸੀ ਉਹਦੇ ਨਾਲ ਜਿਹੜੀ ਬਾਉਂਡਰੀ ਹੈ, ਉਹਦੇ ਵਿੱਚ ਵੀ ਉਹਨੂੰ ਸੀਲ ਕਰਕੇ ਉਹਦੇ ਵਿੱਚ ਉਹਦੀ ਖੁਦਾਈ ਕੀਤੀ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੇ ਕੋਈ ਉੱਥੇ ਸਲਾਟਰਿੰਗ ਜਿਹੜੀ ਉੱਥੇ ਤਾਂ ਨਹੀਂ ਹੁੰਦੀ ਸੀ, ਗਊ ਮਾਸ ਉੱਥੇ ਤਾਂ ਨਹੀਂ ਕੱਟਿਆ ਜਾਂਦਾ ਸੀਗਾ, ਕਿਤੇ ਕੰਕਾਲ ਉੱਥੇ ਨਾ ਦੱਬੇ ਹੋਣ। ਉਹ ਚੀਜ਼ ਦੀ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ ਇੱਕ ਇਹ ਮੰਗ ਹੈ। ਢਾਬਾ ਉਹਨਾਂ ਨੇ ਸੀਲ ਕਰ ਦਿੱਤਾ ਹੈ, ਲੇਕਿਨ ਆਲੇ ਦੁਆਲੇ ਦੀ ਜਿਹੜੀ ਉਹ
ਉੱਥੇ ਉਸੇ ਜਗ੍ਹਾ ਦੇ ਉੱਤੇ ਇੱਕ ਤਾਂ ਜੋਤੀ ਢਾਬਾ, ਇੱਕ ਹੋਰ ਢਾਬਾ, ਕੀ ਇਹ ਢਾਬਿਆਂ ਦਾ ਕੋਈ ਜੁਆਇੰਟ ਸੀ ਆਪਸ ਦੇ ਵਿੱਚ? ਇਹ ਵੀ ਜਾਂਚ ਦਾ ਵਿਸ਼ਾ ਬਣਦਾ ਹੈ ਜਾਂ ਇਹਨੂੰ ਕੀਤਾ ਗਿਆ ਜਾਂਚ ਜੀ?
ਦੇਖੋ, ਹੱਲੇ ਤੱਕ ਇੱਦਾਂ ਦੀ ਕੋਈ ਗੱਲ ਨਜ਼ਰ ਤਾਂ ਨਹੀਂ ਆਈ, ਲੇਕਿਨ ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਉਹਦੇ ਨਾਲ ਬਿਲਕੁਲ ਕੋਈ ਢਾਬਾ ਹੋਵੇ ਜਾਂ ਆਲੇ ਦੁਆਲੇ ਜਿਹੜੀਆਂ ਹੋਰ ਫੈਕਟਰੀਆਂ ਹੋਣ, ਆਲੇ ਦੁਆਲੇ ਹੋਰ ਕਿਤੇ ਕੋਈ ਜਿਹੜੀ ਸੰਪਤੀ ਕਿਸੇ ਦੇ ਵੀ ਤਰ੍ਹਾਂ ਦੀ ਕੋਈ ਫੈਕਟਰੀ ਹੋਵੇ, ਕੋਈ ਘਰ ਹੋਵੇ, ਉਹਦੀ ਜ਼ਰੂਰ ਅਗਰ ਤੁਹਾਨੂੰ ਸ਼ੱਕੀ ਹਾਲਾਤ ਦੇ ਵਿੱਚ ਕੋਈ ਲੱਗਦਾ ਤਾਂ ਉਹਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਪਤਾ ਨਹੀਂ ਹੁੰਦਾ ਕਿ ਕਿਹਨਾਂ ਕਿਹਨਾਂ ਲੋਕਾਂ ਨੂੰ ਆਲੇ ਦੁਆਲੇ ਜੋੜਿਆ ਹੋਵੇ। ਤੋ ਇਸ ਕਰਕੇ ਉਹਦੀ ਵੀ ਜਾਂਚ ਅਗਰ ਲੋੜੀਂਦਾ ਹੈ ਤਾਂ ਉਹਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ।
ਇੱਕ ਮੁੱਖ ਦੋਸ਼ੀ ਆ ਜਿਹਦਾ ਕਿ ਇੱਥੇ ਜਿਹੜਾ ਕਿ ਖਾਟੀ ਬੁੱਚੜਖਾਨਾ ਵੀ ਚਲਾ ਰਿਹਾ ਸੀ ਤੇ ਆਪਣੇ ਸਤਨਾਮਪੁਰਾ ਪੁਲ ਥੱਲੇ ਉਹਦੀ ਪ੍ਰਾਪਰਟੀ ਵੀ ਹੈ ਇੱਥੇ ਬਣਾਈ, ਉਹਨੇ ਕਬਜ਼ਾ ਕੀਤਾ ਹੋਇਆ, ਕੀ ਉਹਦੇ ਅਕੋਰਡਿੰਗਲੀ ਵੀ ਕੋਈ ਕਾਰਵਾਈ ਆਪਾਂ ਕਰਵਾਉਣ ਜਾ ਰਹੇ ਹਾਂ?
ਉਸ ਲਈ ਜਿਹੜੀ ਗੱਲ ਹੈ ਕਿ ਉਹਦਾ ਨਾਮ ਜਿਹੜਾ ਆ, ਜਿਹੜਾ ਤੁਸੀਂ ਨਾਮ ਲਿਆ, ਉਹਦਾ ਨਾਮਜ਼ਦ ਜੋ ਪਰਚੇ ਦੇ ਵਿੱਚ ਉਹ ਜ਼ਰੂਰ ਹੋ ਗਿਆ ਆ, ਲੇਕਿਨ ਉਹਦੀ ਹਲੇ ਗ੍ਰਿਫਤਾਰੀ ਨਹੀਂ ਹੋਈ। ਸੋ ਅੱਜ ਮੀਟਿੰਗ ਦੇ ਵਿੱਚ ਇਹੀ ਮੰਗ ਰੱਖੀ ਗਈ ਹੈ ਕਿ ਉਹਦੀ ਜਿਹੜੀ ਆ ਪ੍ਰਾਪਰਟੀ ਇੱਥੇ ਜਿਹੜੀ ਹੈ ਦਫ਼ਤਰ ਹੈ ਕੋਈ ਸਤਨਾਮਪੁਰੇ ਪੁਲ ਦੇ ਥੱਲੇ, ਉਹਨੂੰ ਸੀਜ਼ ਕੀਤਾ ਜਾਵੇ। ਜਦ ਤੱਕ ਉਹ ਨਹੀਂ ਆਉਂਦੇ ਜਾਂ ਉਹ ਗ੍ਰਿਫਤਾਰ ਨਹੀਂ ਹੁੰਦਾ, ਉਹਦੀ ਪ੍ਰਾਪਰਟੀ ਉੱਥੇ ਉਹ ਜੇਸੀਬੀ ਮਸ਼ੀਨ ਕੁਛ ਇਹੋ ਜਿਹੀ ਪਈ ਹੈ, ਅਗਰ ਉਹ ਜੇਸੀਬੀ ਉਹਨਾਂ ਨੂੰ ਹੀ, ਮਤਲਬ ਉਹਨਾਂ ਦੀ ਹੈ, ਤਾਂ ਉਹਨੂੰ ਵੀ ਜਲਦ ਤੋਂ ਜਲਦ ਸੀਜ਼ ਕੀਤਾ ਜਾਵੇ। ਪ੍ਰਸ਼ਾਸਨ ਨੂੰ ਇਹ ਮੰਗ ਰੱਖੀ ਔਰ ਪ੍ਰਸ਼ਾਸਨ ਨੇ ਆਸ਼ਵਾਸਨ ਦਿਲਾਇਆ ਕਿ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ।
ਜੇ ਕਿ ਆਪਣੀਆਂ ਜਿਹੜੀਆਂ ਮੰਗਾਂ ਇਹ ਪੂਰੀਆਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਕੀ ਰਣਨੀਤੀ ਹੋਣ ਵਾਲੀ ਹੈ?
ਅੱਜ ਦੀ ਜੋ ਬੈਠਕ ਹੈ, ਉਹ ਮੀਟਿੰਗ ਜਿਹੜੀ ਸੀਗੀ, ਉਹ ਸਾਰੇ ਜਥੇਬੰਦੀਆਂ ਨੂੰ ਨਾਲ ਜੋੜ ਕੇ ਉਹਨਾਂ ਦੇ ਵਿਚਾਰ ਲੈਣ ਲਈ ਅੱਜ ਮੀਟਿੰਗ ਕੀਤੀ ਗਈ ਸੀਗੀ ਔਰ ਸਾਰਿਆਂ ਨੇ ਆਪਣੇ ਇੱਥੇ ਤੇ ਵਿਚਾਰ ਦਿੱਤੇ ਆ। ਜਿਨ੍ਹਾਂ ਜਿਨ੍ਹਾਂ ਦੀਆਂ ਕਈ ਮੰਗਾਂ ਸੀਗੀਆਂ, ਕੋਈ ਕੁਛ ਮੰਗ ਰੱਖ ਰਿਹਾ, ਕੋਈ ਕੋਈ ਮੰਗ ਰੱਖ ਰਿਹਾ ਸੀ, ਉਹ ਮੰਗਾਂ ਨੂੰ ਜੋ ਸਾਡੇ ਸਾਰੇ ਜਿੰਨੇ ਪਤਵੰਤੇ ਸੱਜਣ ਹੈ, ਉਹਨਾਂ ਨੇ ਇੱਕ ਉਹਦੀ ਜੁਆਇੰਟ ਜਿਹੜੀ ਉਹ ਲਿਖ ਕੇ ਲਿਖਤੀ ਰੂਪ ਦੇ ਵਿੱਚ ਲੈ ਲਈਆਂ ਆ ਕਿ ਕੀ ਕੀ ਉਹਨਾਂ ਦੀਆਂ ਮੰਗਾਂ ਆ। ਸੋ ਇੱਕ ਵਾਰੀ ਦੁਬਾਰਾ ਸਾਰੇ ਇਹ ਬੈਠ ਕੇ ਕਿ ਹੁਣ ਅਸੀਂ ਅਗਲਾ ਪ੍ਰੋਗਰਾਮ ਕੀ ਉਹਦਾ, ਜੋ ਅਗਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੀ ਉਹਦੇ ਲਈ ਉਲੀਕਿਆ ਜਾਵੇਗਾ।
ਇਨਫੋਰਮੇਸ਼ਨ ਮਿਲੀ ਆ, ਅਸੀਂ ਨਾਲ ਉਹਨਾਂ ਦੇ ਜਾ ਕੇ ਉਸ ਫੈਕਟਰੀ ਤੇ ਰੇਡ ਕੀਤੀ ਆ। ਇਹ ਜਿਹੜੀ ਫੈਕਟਰੀ ਆ, ਜੋਤੀ ਢਾਬਾ, ਜਿਹੜਾ ਸਥਿਤ ਹੈਗਾ ਚਾਚੋਕੀ ਰੋਡ ਤੇ, ਉਹਦੀ ਬੈਕ ਸਾਈਡ ਤੇ ਗੋਡਾਊਨ ਬਣਿਆ ਸੀ। ਉਹਦੇ ਵਿੱਚ ਜਦੋਂ ਅਸੀਂ ਰੇਡ ਕੀਤੀ ਤੇ ਸਾਨੂੰ ਉੱਥੇ ਜਿਹੜਾ ਕਾਫੀ ਮਾਤਰਾ ਦੇ ਵਿੱਚ ਗਊ ਜਿਹੜਾ ਮਾਸ ਆ ਉਹ ਬਰਾਮਦ ਹੋਇਆ ਸੀ, ਜਿਹਦਾ ਜਦੋਂ ਤਕਰੀਬਨ ਅਸੀਂ ਵੇਟ ਕੀਤਾ ਉਹ 29 ਕੁਆਂਟਲ 32 ਕਿਲੋਗ੍ਰਾਮ ਉਹ ਬਣਿਆ ਸੀ। ਫਿਰ ਅਸੀਂ ਉਹਨਾਂ ਦੇ ਜਿਹੜੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ। ਤਕਰੀਬਨ ਜਿਹੜੇ ਆ ਉਹ 8 ਜਿਹੜੇ ਨੇ, 7 ਬਾਈ ਨੇਮ ਬੰਦਿਆਂ ਤੇ ਤੇ 8-9 ਜਿਹੜੇ ਆ ਉਹ ਅਨਨੋਨ ਪਰਸਨਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ, ਜਿਹਦੇ ਵਿੱਚੋਂ ਇੱਕ 295 ਏ ਜਿਹੜੀ ਆ ਉਹ ਉਹਦੇ ਤਹਿਤ ਦਰਜ ਕੀਤਾ, ਇੱਕ ਸੀ 325 ਬੀਐਨਐਸ, ਜਦੋਂ ਅਸੀਂ ਕਿਸੇ ਵੀ ਜਾਨਵਰ ਨੂੰ ਉਹਦੀ ਹੱਤਿਆ ਕਰਦੇ ਹਾਂ ਕਿਸੇ ਵੀ ਤਰੀਕੇ ਦੇ ਨਾਲ ਤੇ ਉਹ 325 ਬੀਐਨਐਸ। ਇਸ ਤੋਂ ਇਲਾਵਾ 111 ਬੀਐਨਐਸ, ਜਦੋਂ ਕੋਈ ਵੀ ਆਪਾਂ ਜਿਹੜਾ ਕੰਮ ਆ ਉਹ ਇਲੀਗਲ ਤਰੀਕੇ ਦੇ ਨਾਲ ਕਰਦੇ ਆ, ਉਹ ਤੋਂ ਪੈਸਾ ਕਮਾਉਂਦੇ ਆ ਜਾਂ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਉਹ 111 ਬੀਐਨਐਸ ਦੇ ਤਹਿਤ ਪਰਚਾ ਦਰਜ ਕੀਤਾ। ਨਾਲ ਦੀ ਨਾਲ ਇਹਦੇ ਵਿੱਚ ਕਾਊ ਸਲੌਟਰਿੰਗ ਐਕਟ ਜਿਹੜਾ ਲਗਾਇਆ ਗਿਆ, ਐਨੀਮਲ ਕਰੂਅਲਟੀ ਐਕਟ ਲਗਾਇਆ ਗਿਆ। ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਮੌਕੇ ਤੇ ਜਿਹੜੇ ਆ 7 ਬੰਦੇ ਅਰੈਸਟ ਕੀਤੇ, ਜਿਹੜੇ ਇਹ ਐਜ਼ ਏ ਲੇਬਰ ਉੱਥੇ ਉਹਨਾਂ ਨੂੰ ਜਿਹੜਾ ਆ ਵੇਟ ਕਰਕੇ, ਸਾਫ਼ ਕਰਕੇ, ਉਹਨਾਂ ਦੀ ਪੈਕਿੰਗ ਕਰਕੇ, ਉਹਨਾਂ ਦੀ ਫਰੀਜ਼ਿੰਗ ਕਰ ਰਹੇ ਸੀ। ਨਾਲ ਜਿਹੜਾ ਹੈ ਜੋਤੀ ਢਾਬਾ ਦੇ ਓਨਰ ਤੇ ਜਿਹੜਾ ਮੁਕੱਦਮਾ ਦਰਜ ਹੋਇਆ। ਉਸ ਤੋਂ ਬਾਅਦ ਜਦੋਂ ਰੇਡ ਦੌਰਾਨ ਜਿਹੜਾ ਆ ਜੋਤੀ ਢਾਬੇ ਦੇ ਜਿਹੜਾ ਮਾਲਕ ਦਾ ਨਾਮ ਹੈ ਮਨਜੀਤ ਸਿੰਘ ਸਨ of Nirmal Singh, ਪਿੰਡ ਵਿਰਕਾ, ਉਹਨੂੰ ਨੋਮੀਨੇਟ ਕੀਤਾ ਗਿਆ। ਜਦੋਂ ਇਹ ਤਫਤੀਸ਼ ਦੌਰਾਨ ਸਾਡੇ ਸਾਹਮਣੇ ਗੱਲ ਆਈ ਕਿ ਜਿਹੜਾ ਇਹ ਫੈਕਟਰੀ ਹੈ, ਇਹਦਾ ਜਿਹੜਾ ਐਗਰੀਮੈਂਟ ਹੈ ਉਹ ਜਸਪਾਲ ਸਿੰਘ ਜਿਹੜਾ ਢਾਬੇ ਮਾਲਕ ਦਾ ਲੜਕਾ ਸੀ, ਉਹਦੇ ਵੱਲੋਂ ਮੁਹੰਮਦ ਸ਼ਹਰਾਬ ਨਾਮ ਦੇ ਜਿਹੜੇ ਲੜਕੇ ਦੇ ਨਾਲ ਕੀਤਾ ਗਿਆ। ਉਹਦੇ ਵਿੱਚ ਜਿਹੜੇ ਵਿਟਨੈਸ ਬਣੇ ਸੀ ਵਿਜੇ ਸੀ, ਜੋ ਕਿ ਬਸੰਤ ਨਗਰ ਫਗਵਾੜਾ ਦਾ ਰਹਿਣ ਵਾਲਾ ਹੈ, ਪਲੱਸ ਜਿਹੜਾ ਇੱਕ ਹੁਸਨ ਲਾਲ ਹੈ ਚਾਚੋਕੀ ਦਾ। ਅਸੀਂ ਉਹਨਾਂ ਨੂੰ ਵੀ ਇਸ ਤਰ੍ਹਾਂ ਇਸ ਮੁਕੱਦਮੇ ਦੇ ਵਿੱਚ ਅਸੀਂ ਨੋਮੀਨੇਟ ਕੀਤਾ। ਹੁਸਨ ਲਾਲ ਜਿਹੜਾ ਜਿੰਨਾ ਵਿਟਨੈਸ ਸੀਗਾ ਉਹਦੀ ਵੀ ਅਰੈਸਟ ਪਾਈ ਜਾ ਚੁੱਕੀ ਹੈ। ਜਿਹੜਾ ਢਾਬੇ ਦਾ ਮਾਲਕ ਹੈ ਮਨਜੀਤ ਸਿੰਘ ਐਂਡ ਜਿਹੜਾ ਉਹਦਾ ਲੜਕਾ ਜਸਪਾਲ ਸਿੰਘ, ਉਹ ਹਜੇ ਫਰਾਰ ਨੇ। ਉਹਨਾਂ ਦੇ ਵੀ ਅਸੀਂ ਜਿਹੜੀ ਆ ਕੰਟੀਨਿਊਸਲੀ ਵਰਕ ਕਰ ਰਹੇ ਹਾਂ। ਵਿਦਇਨ ਫਿਊ ਟਾਈਮਸ ਅਸੀਂ ਉਹਦੇ ਬਾਰੇ ਵੀ ਕੁਝ ਅੱਛੀ ਅਪਡੇਟ ਤੁਹਾਨੂੰ ਦਵਾਂਗੇ। ਇਸ ਤੋਂ ਇਲਾਵਾ ਜਿਹੜਾ ਇਸ ਸਾਰੇ ਗਊ ਮਾਸ ਦਾ ਜਿਹੜਾ ਮਾਸਟਰਮਾਈਂਡ ਸੀ ਵਿਜੇ ਕੁਮਾਰ ਸਨ of Ram Lal, ਵਾਸੀ ਬਸੰਤ ਨਗਰ ਫਗਵਾੜਾ, ਉਹ ਕੀ ਕਰਦਾ ਸੀ, ਉਹ ਖਾਟੀ ਪਿੰਡ ਦੇ ਲਾਗੇ ਇੱਕ ਜਿਹੜੀ ਹੱਡਾ ਰੋੜੀ ਉਹ ਚਲਾ ਰਿਹਾ ਹੈ। ਜਦੋਂ ਅਸੀਂ ਉਹਨੂੰ ਅਰੈਸਟ ਕੀਤਾ, ਅਸੀਂ ਉਹਦੀ ਪੁੱਛਗਿੱਛ ਕੀਤੀ। ਉਹਦੀ ਪੁੱਛਗਿੱਛ ਦੌਰਾਨ ਸਾਨੂੰ ਸਾਹਮਣੇ ਆਇਆ ਕਿ ਉਹ ਲੁਧਿਆਣਾ ਸਾਈਡ ਤੋਂ ਜਿਹੜੇ ਪਸ਼ੂ ਮਰੇ ਹੋਏ ਸੀਗੇ, ਪਲੱਸ ਜਿਹੜੇ ਲੋਕਲ ਏਰੀਆ ਦੇ ਵਿੱਚੋਂ ਪਸ਼ੂ ਮਰੇ ਹੋਏ ਸੀ, ਉਹ ਹੱਡਾ ਰੋੜੀ ਤੇ ਜਾਂਦੇ ਸੀ। ਉਹਨਾਂ ਦੀ ਜਿਹੜੀ ਸਾਫ਼ ਸਫਾਈ ਤੋਂ ਬਾਅਦ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਮਾਸ ਜਿਹੜਾ ਆ ਉਹ ਉਹਨੂੰ ਸਾਫ਼ ਕਰਕੇ ਉਸ ਫੈਕਟਰੀ ਜਿਹੜੀ ਜੋਤੀ ਢਾਬੇ ਦੇ ਪਿੱਛੇ ਗੋਡਾਊਨ ਬਣਿਆ ਹੋਇਆ ਆ, ਉਹਦੇ ਪਿੱਛੇ ਲੈ ਕੇ ਜਾਂਦੇ ਸੀ। ਉਹ ਤੋਂ ਬਾਅਦ ਉਹਦੀ ਜਿਹੜੀ ਪੈਕਿੰਗ ਹੁੰਦੀ ਤੇ ਫਰੀਜ਼ਿੰਗ ਹੁੰਦੀ ਸੀ। ਇਸ ਕੰਮ ਦੇ ਵਿੱਚ ਉਹਦੇ ਨਾਲ ਜਿਹੜੇ ਮੁਹੰਮਦ ਸ਼ਰਾਬ, ਇੱਕ ਰਵਿੰਦਰ ਗੁਪਤਾ ਨਾਮ ਦਾ ਜਿਹੜਾ ਲੜਕਾ, ਉਹ ਅਕਿਊਜ਼ ਹੈ, ਉਹ ਦਿੱਲੀ ਦਾ ਰਹਿਣ ਵਾਲਾ ਹੈ। ਇੱਕ ਤਾਸਿਮ ਹੈ ਜੋ ਗਾਜ਼ੀਆਬਾਦ ਯੂਪੀ ਦਾ ਰਹਿਣ ਵਾਲਾ ਹੈ। ਇੱਕ ਭੂਰਾ ਹੈ ਜੋ ਉੱਤਰ ਪ੍ਰਦੇਸ਼ ਦਾ ਰਹਿਣਾ ਹੈ। ਪਲੱਸ ਹੋਰ ਵੀ ਜਿਹੜੇ ਬੰਦੇ ਨੇ, ਉਹ ਅਸੀਂ ਮੁਕੱਦਮੇ ਦੇ ਵਿੱਚ ਜਿਹੜੇ ਆ ਉਹ ਬਾਈ ਨੇਮ ਹੈ। ਐਂਡ ਇਸ ਤੋਂ ਇਲਾਵਾ ਜਿਹੜੀ ਪੁਲਿਸ ਦੀ ਵਿੱਚ ਹੈਗਾ ਵੀ ਸੱਤ ਬੰਦੇ ਅਸੀਂ ਪਹਿਲਾਂ ਅਰੈਸਟ ਕਰ ਲਏ ਸੀ। ਇਸ ਜਿਹੜਾ ਪੂਰਾ ਗਊ ਮਾਸ ਹੱਤਿਆ ਦਾ ਜਿਹੜਾ ਮਾਸਟਰਮਾਈਂਡ ਸੀ ਵਿਜੇ ਕੁਮਾਰ, ਉਹਨੂੰ ਵੀ ਅਸੀਂ ਆਰੋਪੀ ਨੂੰ ਅਰੈਸਟ ਕਰ ਲਿਆ ਹੈ। ਉਹਨੂੰ ਨਾਲ ਲੈ ਕੇ ਦਿੱਲੀ ਵਾਸਤੇ ਜਿਹੜੀਆਂ ਟੀਮ ਸਾਡੀਆਂ ਗਈਆਂ ਹੋਈਆਂ ਨੇ।